ਸਤਿ ਸ਼੍ਰੀ ਅਕਾਲ ਭਗਵੰਤ ਮਾਨ ਸਾਹਿਬ, ਤੂੰ ਆਪਣੇ ਪੰਜਾਬ ਦਾ ਮੁੱਖ ਮੰਤਰੀ ਆ। ਲੱਖੇ ਸਿਧਾਣੇ ਨੇ ਸਾਡੇ ਗੁੱਜਰ ਬਰਾਦਰੀ ਨਾਲ ਬੜਾ ਧੱਕਾ ਕਰ ਰਿਹਾ ਵਾ। ਨਾ ਉਹ ਹੈਗਾ ਐਮਐਲਏ, ਨਾ ਉਹ ਹੈਗਾ ਐਮਪੀ, ਨਾ ਉਹ ਹੈਗਾ ਸਰਪੰਚ, ਨਾ ਹੈਗਾ ਕੋਈ ਜੰਗਲਾਤ ਮਹਿਕਮੇ ਦਾ ਲੱਗਾ ਹੋਇਆ ਕੋਈ ਵੀ ਕਲਰਕ। ਅਸੀਂ ਅਨਪੜ੍ਹ ਗੁੱਜਰ ਹੈਗੇ ਆ। ਲੱਖੇ ਸਿਧਾਣੇ ਨੂੰ ਮੈਂ ਇਹ ਕਹਿਣਾ ਚਾਹੁੰਦਾ ਵਾਂ, ਰਾਂਝਾ ਗੁੱਜਰ ਪਿੰਡ ਚੋਗਾਵਾਂ ਵਾਲਾ, ਜੇ ਸਾਡੀ ਪਿੰਡ 'ਚ ਪੰਜ ਕਨਾਲ ਚਾਰ ਠੇਕਾ ਅਸੀਂ ਦੇਣਾ ਗੁੱਜਰਾਂ ਨੇ, ਸਾਨੂੰ ਠੇਕੇ ਤੇ ਪੈਲੀ ਦੇ ਦਿਓ, ਅਸੀਂ ਪਸ਼ੂ ਨਾ ਲੈ ਕੇ ਜਾਈਏ। ਇਹ ਸਾਡੇ ਕੌਮ ਦੇ ਬਰਖਲਾਫ ਹੋ ਰਿਹਾ, ਕਿਉਂ ਹੋ ਰਿਹਾ? ਸਾਡੀਆਂ ਭੈਣਾਂ ਧੀਆਂ ਨੂੰ ਕਮੈਂਟ ਗਲਤ ਕਰ ਰਿਹਾ, ਕਿਉਂ ਕਰ ਰਹੇ? ਇਹਦੇ ਬੰਦੇ ਕਿਉਂ ਕਰ ਰਹੇ ਆ? ਇਹ ਭਈਆਂ ਨੂੰ ਕੱਢੇ, ਲੁਧਿਆਣੇ ਆ ਜਾਵੇ, ਜਲੰਧਰ ਆ ਜਾਵੇ। ਇਹ ਕਹਿੰਦਾ ਮੈਂ ਜਲੰਧਰ ਆ ਰਿਹਾ, ਸੰਗਰੂਰ ਤੋਂ ਇਹ ਲਾਈਵ ਪਾ ਰਿਹਾ। ਆਹ ਦੇਖੋ, ਇੱਕ ਗੁੱਜਰ ਨੂੰ ਜਲੀਲ ਕਰ ਰਿਹਾ, ਸਾਡੇ ਗੁੱਜਰ ਨੂੰ ਇੱਕ ਜਲੀਲ ਕਰ ਰਿਹਾ ਇਸ ਟਾਈਮ। ਇਸ ਟਾਈਮ ਕਾਹਦੇ ਵਾਸਤੇ ਜਲੀਲ ਕਰ ਰਿਹਾ ਵਾ? ਵਜ੍ਹਾ ਕੀ ਆ? ਗੁੱਜਰਾਂ ਦੀ ਕਹਿੰਦੇ ਤੇਰੀਆਂ ਮੱਝਾਂ ਲੱਖ ਦੀਆਂ, ਇਹਦੀਆਂ ਕਰੋੜ ਦੀਆਂ। ਤੂੰ ਅੰਬ ਲੈਣ ਦਾਣੇ ਲੈਣੇ ਆ ਸਾਡੇ ਤੋਂ, ਤੂੰ ਆਪਣਾ ਕੰਮ ਕਰ। ਤੇਰੇ ਕਰਕੇ ਸਾਰੀ ਦੁਨੀਆ ਭਟਕੀ ਫਿਰਦੀ ਆ। ਤੂੰ ਭਈਏ ਕਢਾਉਣੇ ਆ, ਕਢਾ ਲਾ ਕੇ। ਆਹ ਤੈਨੂੰ ਵੀਡੀਓ ਦਿਖਾਤੀ ਆ। ਤੂੰ ਸਾਡੇ ਬਰਖਲਾਫ ਬੋਲੇਗਾ, ਤੇਰੇ ਬਰਖਲਾਫ ਸਾਰਾ ਧਰਨਾ ਲੱਗਣਗੇ, ਰੋਡ ਜਾਮ ਹੋਣਗੇ। ਤੇਰੇ ਪਿੰਡ ਮੱਝਾਂ ਲੈ ਕੇ ਹਜ਼ਾਰ ਬੰਦਾ ਮੱਝਾਂ ਉੱਥੇ ਆਉਣਗੇ ਗੁੱਜਰ ਦੀਆਂ। ਆ ਰਾਂਝਾ ਗੁੱਜਰ ਪਿੰਡ ਚੋਗਾਵਾਂ। ਸੀਐਮ ਸਾਹਿਬ, ਆ ਦੇਖੋ, ਸਾਰੇ ਪੱਤਰਕਾਰਾਂ ਨੂੰ ਮੈਂ ਬੇਨਤੀ ਕਰਦਾ, ਖਬਰ ਗਾਂਹ ਤੋਂ ਗਾਂਹ ਫੈਲਾਓ, ਕਿਸੇ ਗਰੀਬ ਨੂੰ ਧੱਕਾ ਨਾ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਭਗਵੰਤ ਮਾਨ ਸਾਹਿਬ, ਤੂੰ ਆਪਣੇ ਪੰਜਾਬ ਦਾ ਮੁੱਖ ਮੰਤਰੀ ਆ। ਲੱਖੇ ਸਿਧਾਣੇ ਨੇ ਸਾਡੇ ਗੁੱਜਰ ਬਰਾਦਰੀ ਨਾਲ ਬੜਾ ਧੱਕਾ ਕਰ ਰਿਹਾ ਵਾ। ਨਾ ਉਹ ਹੈਗਾ ਐਮਐਲਏ, ਨਾ ਉਹ ਹੈਗਾ ਐਮਪੀ, ਨਾ ਉਹ ਹੈਗਾ ਸਰਪੰਚ, ਨਾ ਹੈਗਾ ਕੋਈ ਜੰਗਲਾਤ ਮਹਿਕਮੇ ਦਾ ਲੱਗਾ ਹੋਇਆ ਕੋਈ ਵੀ ਕਲਰਕ। ਅਸੀਂ ਅਨਪੜ੍ਹ ਗੁੱਜਰ ਹੈਗੇ ਆ। ਲੱਖੇ ਸਿਧਾਣੇ ਨੂੰ ਮੈਂ ਇਹ ਕਹਿਣਾ ਚਾਹੁੰਦਾ ਵਾਂ, ਰਾਂਝਾ ਗੁੱਜਰ ਪਿੰਡ ਚੋਗਾਵਾਂ ਵਾਲਾ, ਜੇ ਸਾਡੀ ਪਿੰਡ 'ਚ ਪੰਜ ਕਨਾਲ ਚਾਰ ਠੇਕਾ ਅਸੀਂ ਦੇਣਾ ਗੁੱਜਰਾਂ ਨੇ, ਸਾਨੂੰ ਠੇਕੇ ਤੇ ਪੈਲੀ ਦੇ ਦਿਓ, ਅਸੀਂ ਪਸ਼ੂ ਨਾ ਲੈ ਕੇ ਜਾਈਏ। ਇਹ ਸਾਡੇ ਕੌਮ ਦੇ ਬਰਖਲਾਫ ਹੋ ਰਿਹਾ, ਕਿਉਂ ਹੋ ਰਿਹਾ? ਸਾਡੀਆਂ ਭੈਣਾਂ ਧੀਆਂ ਨੂੰ ਕਮੈਂਟ ਗਲਤ ਕਰ ਰਿਹਾ, ਕਿਉਂ ਕਰ ਰਹੇ? ਇਹਦੇ ਬੰਦੇ ਕਿਉਂ ਕਰ ਰਹੇ ਆ? ਇਹ ਭਈਆਂ ਨੂੰ ਕੱਢੇ, ਲੁਧਿਆਣੇ ਆ ਜਾਵੇ, ਜਲੰਧਰ ਆ ਜਾਵੇ। ਇਹ ਕਹਿੰਦਾ ਮੈਂ ਜਲੰਧਰ ਆ ਰਿਹਾ, ਸੰਗਰੂਰ ਤੋਂ ਇਹ ਲਾਈਵ ਪਾ ਰਿਹਾ। ਆਹ ਦੇਖੋ, ਇੱਕ ਗੁੱਜਰ ਨੂੰ ਜਲੀਲ ਕਰ ਰਿਹਾ, ਸਾਡੇ ਗੁੱਜਰ ਨੂੰ ਇੱਕ ਜਲੀਲ ਕਰ ਰਿਹਾ ਇਸ ਟਾਈਮ। ਇਸ ਟਾਈਮ ਕਾਹਦੇ ਵਾਸਤੇ ਜਲੀਲ ਕਰ ਰਿਹਾ ਵਾ? ਵਜ੍ਹਾ ਕੀ ਆ? ਗੁੱਜਰਾਂ ਦੀ ਕਹਿੰਦੇ ਤੇਰੀਆਂ ਮੱਝਾਂ ਲੱਖ ਦੀਆਂ, ਇਹਦੀਆਂ ਕਰੋੜ ਦੀਆਂ। ਤੂੰ ਅੰਬ ਲੈਣ ਦਾਣੇ ਲੈਣੇ ਆ ਸਾਡੇ ਤੋਂ, ਤੂੰ ਆਪਣਾ ਕੰਮ ਕਰ। ਤੇਰੇ ਕਰਕੇ ਸਾਰੀ ਦੁਨੀਆ ਭਟਕੀ ਫਿਰਦੀ ਆ। ਤੂੰ ਭਈਏ ਕਢਾਉਣੇ ਆ, ਕਢਾ ਲਾ ਕੇ।
ਆਹ ਤੈਨੂੰ ਵੀਡੀਓ ਦਿਖਾਤੀ ਆ। ਤੂੰ ਸਾਡੇ ਬਰਖਲਾਫ ਬੋਲੇਗਾ, ਤੇਰੇ ਬਰਖਲਾਫ ਸਾਰਾ ਧਰਨਾ ਲੱਗਣਗੇ, ਰੋਡ ਜਾਮ ਹੋਣਗੇ। ਤੇਰੇ ਪਿੰਡ ਮੱਝਾਂ ਲੈ ਕੇ ਹਜ਼ਾਰ ਬੰਦਾ ਮੱਝਾਂ ਉੱਥੇ ਆਉਣਗੇ ਗੁੱਜਰ ਦੀਆਂ। ਆ ਰਾਂਝਾ ਗੁੱਜਰ ਪਿੰਡ ਚਗਾਵਾਂ। ਸੀਐਮ ਸਾਹਿਬ, ਆ ਦੇਖੋ, ਸਾਰੇ ਪੱਤਰਕਾਰਾਂ ਨੂੰ ਮੈਂ ਬੇਨਤੀ ਕਰਦਾ, ਖਬਰ ਗਾਂਹ ਤੋਂ ਗਾਂਹ ਫੈਲਾਓ, ਕਿਸੇ ਗਰੀਬ ਨੂੰ ਧੱਕਾ ਨਾ ਕੀਤਾ ਜਾਵੇ।